ਗੁਰਦੁਆਰਾ ਬਾਬਾ ਸਿੱਧ ਤਿਲਕ ਰਾਓ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ 'ਚ। ਸੋ ਬੜੀ ਸੁੰਦਰ ਪਾਲਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਸੰਗਤਾਂ ਵੱਲੋਂ, ਨਗਰ ਤੇ ਆਸ-ਪਾਸ ਦੇ ਸੰਗਤਾਂ ਵੱਲੋਂ ਤਿਆਰ ਕੀਤੀ ਗਈ ਹੈ। ਪਿੰਡ 'ਚ ਸ੍ਰੀ ਸੁਖਮਨੀ ਸਾਹਿਬ, ਸ੍ਰੀ ਸਹਿਜ ਪਾਠ ਤੇ ਅਖੰਡ ਪਾਠ ਸਾਹਿਬ ਜਾਂ ਕਿਸੇ ਵੀ ਖੁਸ਼ੀ ਗਮੀ ਦੇ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਘਰਾਂ ਵਿੱਚ ਸੁਸ਼ੋਭਿਤ ਹੁੰਦਾ ਤਾਂ ਸੁੰਦਰ ਪਾਲਕੀ ਵਿੱਚ ਸਜਾ ਕੇ, ਸੁਸ਼ੋਭਿਤ ਕਰਕੇ ਬੜੇ ਸਤਿਕਾਰ ਨਾਲ ਸੋ ਲਿਜਾਇਆ ਜਾਂਦਾ। ਸੋ ਪੂਰਨ ਮਰਿਆਦਾ ਨਾਲ। ਤੇ ਅੱਜ ਵੀ ਅਸੀਂ ਇਹੀ ਤਸਵੀਰ ਤੁਹਾਨੂੰ ਦਿਖਾਵਾਂਗੇ, ਵੀਡੀਓ ਜਿਹੜੀ ਗੁਰਦੁਆਰਾ ਬਾਬਾ ਸਿੱਧ ਤਿਲਕ ਰਾਓ 'ਚ ਜਿਹੜੀ ਇੱਥੇ ਸੁੰਦਰ ਪਾਲਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਆਸ-ਪਾਸ ਗੁਰੂ ਘਰ ਵੀ ਲਿਜਾ ਸਕਦੇ ਇਹਨਾਂ ਨੂੰ, ਇਸ ਸੁੰਦਰ ਪਾਲਕੀ ਨੂੰ। ਤੇ ਕਿਉਂਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨਾ ਸੀ, ਇਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸੁਸ਼ੋਭਿਤ ਹੋਣੇ ਆ, ਇਸ ਲਈ ਇਹ ਗੁਰਦੁਆਰਾ ਸਾਹਿਬ ਬਾਬਾ ਸਿੱਧ ਤਿਲਕ ਰਾਓ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ 'ਚ ਇਹ ਸੰਗਤਾਂ ਦੇ ਸਹਿਯੋਗ ਨਾਲ ਤੇ ਅੱਜ ਵੀ ਸ੍ਰੀ ਸਹਿਜ ਪਾਠ ਪ੍ਰਕਾਸ਼ ਹੋਣਾ ਪਿੰਡ 'ਚ, ਤੇ ਉਹਦੇ 'ਚ ਇਹ ਅੱਜ ਇਹ ਜਿਹੜੀ ਸੁੰਦਰ ਪਾਲਕੀ ਹੈ, ਇਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਸ਼ੋਭਿਤ ਹੋ ਕੇ ਜਾਣਾ ਹੈ ਜੀ। ਸੋ ਇਹ ਦਰਬਾਰ ਸਾਹਿਬ, ਦਰਬਾਰ ਹਾਲ ਜਿਹੜਾ ਉੱਥੇ ਦੀ ਤਸਵੀਰ ਹੈ। ਤੇ ਇੱਧਰ ਹੁਣ ਪਾਲਕੀ ਜਿਹੜੀ ਬਣੀ ਹੈ ਇਹਦੇ 'ਚ ਸੁੰਦਰ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੋਂ ਪਿੰਡ 'ਚ ਸਹਿਜ ਪਾਠ ਪ੍ਰਕਾਸ਼ ਕਰਨ ਲਈ ਲਿਜਾਣ ਲਈ ਗੁਰੂ ਘਰ ਦੇ ਵਜ਼ੀਰ ਚੌਰ ਸਾਹਿਬ ਦੀ ਸੇਵਾ ਕਰ ਰਹੇ ਨੇ। ਤੇ ਪਿੰਡ ਦੇ ਵੱਖ-ਵੱਖ ਪੜਾਵਾਂ ਤੋਂ ਅਸੀਂ ਵੀਡੀਓ ਬਣਾਈ ਆ, ਗਲੀਆਂ ਤੋਂ, ਖੇਤਾਂ ਵਿੱਚੋਂ, ਕਿਉਂਕਿ ਡੇਰਾ ਗੁਰਦੁਆਰਾ ਬਾਬਾ ਸਿੱਧ ਤਿਲਕ ਰਾਓ ਜੀ ਇਹ ਦਿਉਣ, ਇਹ ਜਾਲਾ ਜੀ ਅੱਗੇ ਅੱਗੇ ਜਾਲਾ ਆਪਣੇ ਆਪ ਹੀ ਉੱਥੋਂ ਅੱਗੇ ਹੋਈ ਜਾਂਦਾ। ਜਿਵੇਂ ਆਪਾਂ ਪਹਿਲਾਂ ਕੋਈ ਭਾਂਡੇ 'ਚ, ਡੋਲੇ 'ਚ ਜਾਂ ਪਾ ਕੇ ਜਦੋਂ ਪੈਦਲ ਜਾਂਦੇ ਉਦੋਂ ਪ੍ਰਕਾਰ ਉਹ ਜਾਂਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ। ਹੁਣ ਇਹ ਆਪਣੇ ਆਪ ਹੀ ਅੱਗੇ ਅੱਗੇ ਜਿਹੜੀ ਇਹ ਸੇਵਾ ਹੋਈ ਜਾਂਦੀ ਹੈ ਜਲ ਦੀ। ਤਾਂ ਇਹਦੇ 'ਚ ਨਾਲ ਨਾਲ ਜਿਹੜਾ ਕੀਰਤਨ, ਕਿਉਂਕਿ ਅਸੀਂ ਕੀਰਤਨ ਜਿਹੜਾ ਕੋਈ ਸ਼ਬਦ ਆ ਇਹ ਗੁਰਬਾਣੀ ਦਾ ਅਸੀਂ ਲਾ ਨਹੀਂ ਸਕਦੇ, ਕਿਉਂਕਿ ਕਾਪੀਰਾਈਟ ਦੀ ਉਲੰਘਣਾ ਆ ਜਾਂਦੀ ਹੈ। ਇਹਦੇ ਕਰਕੇ ਅਸੀਂ ਬੋਲ ਕੇ ਜਿਹੜੀ ਅਸੀਂ ਆਹ ਵੇਖੋ ਉੱਧਰਲੇ ਪਾਸੋਂ ਇੱਕ ਬਹੁਤ ਅਸੀਂ ਦੂਰ ਖੜ੍ਹੇ ਹਾਂ, ਅੱਧੇ ਕਿਲੋਮੀਟਰ ਦੇ ਫਾਸਲੇ 'ਤੇ। ਅਤੇ ਇੱਧਰੋਂ ਇਹ ਖੇਤਾਂ ਤੋਂ, ਪਿੰਡ ਤੋਂ ਕਿਲੋਮੀਟਰ ਦੀ ਦੂਰੀ 'ਤੇ ਆ ਗੁਰਦੁਆਰਾ ਬਾਬਾ ਸਿੱਧ ਤਿਲਕ ਰਾਓ ਜੀ ਉਹ। ਅਤੇ ਹਰੇਕ ਦੀ ਸਰਧਾ ਇੱਥੇ, ਕੋਈ ਕਿਸੇ ਨਾਲ ਤੇਰ ਮੇਰ ਨਹੀਂ। ਕਦੋਂ ਕੋਈ ਰਾਹੀ ਪਾਂਧੀ ਆਵੇ, ਅੱਧੀ ਰਾਤ ਤੱਕ ਵੀ ਆਵੇ, ਕਦੋਂ ਵੀ ਆਵੇ, ਉਹਨੂੰ ਲੰਗਰ ਪਾਣੀ, ਜਲ ਪਾਣ, ਉਹਦੇ ਰਹਿਣ ਦਾ ਪੂਰਾ ਇੱਥੇ ਪ੍ਰਬੰਧ ਆ। ਅਤੇ ਬਾਬਾ ਤੇਜਾ ਦਾਸ ਜੀ ਜਿਹੜੇ ਇਹ ਮੁੱਖ ਸੇਵਾਦਾਰ ਨੇ, ਅਤੇ ਬਾਬਾ ਜਮਨਾ ਦਾਸ ਜੀ ਨੇ ਸਭ ਤੋਂ ਪਹਿਲਾਂ ਜੰਗਲ 'ਚ ਮੰਗਲ ਲਾਏ ਸੀ, ਉਹਨਾਂ ਨੇ ਬੜੀ ਸੇਵਾ ਕੀਤੀ ਸੀ ਬਾਬਾ ਸਿੱਧ ਜੀ ਦੀ। ਅਤੇ ਉਹ ਸੇਵਾ ਦਾ ਕਰਕੇ ਹੀ ਉਹਨਾਂ ਨੇ ਜਿਹੜਾ ਪੂਰਾ ਉਹਦਾ ਨਾਂ ਸੀ ਇੱਥੇ ਸੰਗਤਾਂ 'ਚ ਬੜਾ ਸਤਿਕਾਰ ਸੀ। ਅਤੇ ਇੱਥੇ ਉਹਨਾਂ ਦਾ ਮੰਨ ਲਓ ਉਹਨਾਂ ਨੂੰ ਜਦੋਂ ਚੋਲਾ ਛੱਡ ਗਏ ਸੀ ਅਤੇ ਇੱਥੇ ਉਹ ਇਹਨਾਂ ਨੂੰ ਸੰਸਕਾਰ ਕੀਤਾ ਗਿਆ ਸੀ, ਯਾਨੀ ਕਿ ਅੰਗੀਠਾ ਚਿਣਿਆ ਗਿਆ ਸੀ ਬਾਬਾ ਜੀ ਦਾ। ਸੋ ਹੁਣ ਇਹ ਆਹ ਦੇਖੋ ਖੇਤਾਂ 'ਚ ਜੋ ਕਿ ਖੜ੍ਹੇ ਆ ਕੰਮਕਾਰ ਵਾਲੇ, ਅਤੇ ਉਹ ਆਪਣੇ ਸਤਿਕਾਰ ਲਈ ਖੜ੍ਹ ਜਾਂਦੇ ਆ ਜਿੱਥੋਂ, ਕਿਉਂਕਿ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਆ ਜਿਹੜਾ ਜਦੋਂ ਵੀ ਜਦੋਂ ਕੋਈ ਕਿਸੇ ਪਾਸਿਓਂ ਵੀ ਗੁਜ਼ਰਦੇ ਆ ਗੁਰੂ ਗ੍ਰੰਥ ਸਾਹਿਬ ਲੈ ਕੇ, ਤਾਂ ਉੱਥੇ ਇੱਕ ਬੜਾ ਸਤਿਕਾਰ ਦਿੱਤਾ ਜਾਂਦਾ। ਜੇ ਕੋਈ ਆਪਦੀ ਗੱਡੀ 'ਤੇ ਜਾਂਦਾ ਤਾਂ ਗੱਡੀ ਵਾਲੇ ਵੀ ਖੜ੍ਹ ਜਾਂਦੇ ਆ, ਕੋਈ ਮੋਟਰਸਾਈਕਲ 'ਤੇ, ਸਾਈਕਲ ਵਾਲੇ। ਤਾਂ ਇਹ ਡੇਰਾ ਬਾਬਾ ਸਿੱਧ ਤਿਲਕ ਇੱਕ ਜਿਹੜਾ ਦਿਉਣ ਦਾ ਗੇਟ ਆ, ਪਿੰਡ ਤੋਂ ਡੇਰੇ ਨੂੰ ਜਾਣ ਵਾਲੀ ਸੜਕ 'ਤੇ ਇਹ ਬਣਿਆ। ਅਤੇ ਇੱਥੋਂ ਅੱਧਾ ਕੁ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਕਿਲੋਮੀਟਰ ਦੇ ਘੱਟ ਆ ਜਿਹੜਾ ਆਪਣਾ ਬਣਿਆ ਡੇਰਾ। ਬੜਾ ਪੁਰਾਤਨ ਬੋਹੜ ਉੱਥੇ, ਅਤੇ ਹੋਰ ਜਿਹੜੇ ਦਰੱਖਤ ਆ, ਜਿਵੇਂ ਸਾਡੇ ਵਣ ਦੇ ਦਰੱਖਤ ਬੜੇ ਅਲੋਪ ਹੋ ਗਏ ਆ, ਪੁਰਾਤਨ ਵਣ, ਅਤੇ ਵਣ ਦੇ ਦਰੱਖਤ ਵੀ ਉੱਥੇ ਬੜੇ ਵੱਡੇ ਦਰੱਖਤ ਆ। ਅਤੇ ਝਿੜੀ ਸੀ ਪਹਿਲਾਂ ਜਿਹੜੇ ਆਪਣੇ ਪਿੰਡ ਦੇ ਰਾਜਾ ਸਿੱਖ ਜਿਹੜੇ ਭਾਈਚਾਰਾ, ਉਹਨਾਂ ਵੱਲੋਂ, ਉਹਨਾਂ ਦੇ ਬਜ਼ੁਰਗਾਂ ਵੱਲੋਂ ਸੇਵਾ ਕੀਤੀ ਜਾਂਦੀ ਸੀ ਇੱਕ। ਅਤੇ ਹੁਣ ਉਹ ਇਹ ਤੋਂ ਬਾਅਦ ਇਹ ਇੱਕ ਧਿਰ ਦਾ ਨਹੀਂ, ਕਿਸੇ ਇੱਕ ਦਾ ਨਹੀਂ, ਕਿਉਂਕਿ ਗੁਰੂ ਘਰ ਜਿਹੜਾ ਹੁੰਦਾ ਸਰਬ ਦਾ ਸਾਂਝਾ ਹੁੰਦਾ। ਅਤੇ ਇੱਥੇ ਕੋਈ ਵੀ ਆ ਕੇ ਨਤਮਸਤਕ ਹੋ ਕੇ ਕਿਸੇ ਤਰ੍ਹਾਂ ਦੀ ਕੋਈ ਆਪਦੀ ਜਿਹੜੀ ਸ਼ਰਧਾ ਭਾਵਨਾ ਨਾਲ ਆ ਕੇ ਕੋਈ ਸੇਵਾ ਕਰ ਸਕਦਾ, ਕਿਸੇ ਦੀ ਤਰ੍ਹਾਂ ਦੀ ਕੋਈ ਰੋਕ ਨਹੀਂ। ਕਮੇਟੀ ਬਣੀ ਹੈ ਗੁਰਦੁਆਰਾ ਸਾਹਿਬ ਦੀ ਜਿਹੜੀ ਡੇਰੇ ਦੀ ਪ੍ਰਬੰਧਕ ਕਮੇਟੀ ਬਣੀ ਹੈ, ਉਹਦੇ 'ਚ ਬਕਾਇਦਾ ਜਿਹੜਾ ਇੱਕ ਜਿਹੜੀ ਸੇਵਾ ਚੱਲਦੀ ਹੈ ਜਾਂ ਹਿਸਾਬ ਕਿਤਾਬ ਰੱਖਿਆ ਜਾਂਦਾ। ਦਸਵੀਂ ਅਤੇ ਜਿਹੜੇ ਦੂਜੇ ਹਰ ਮਹੀਨੇ ਦਸਵੀਂ ਦਾ ਦਿਹਾੜਾ, ਸੰਗਰਾਂਦ, ਗੁਰੂ ਸਾਹਿਬਾਨਾਂ ਦੇ ਜਿਹੜੇ ਸਾਡੇ ਪਾਵਨ ਦਿਹਾੜੇ ਹੈ, ਉਹ ਇੱਥੇ ਮਨਾਏ ਜਾਂਦੇ ਆ ਅਤੇ ਹਰ ਸਮੇਂ ਜਿਹੜਾ ਗੁਰੂ ਕਾ ਲੰਗਰ ਕਿਸੇ ਸਮੇਂ ਵੀ ਆ ਕੇ ਕੋਈ ਜਿਹੜਾ ਰਾਹੀ ਪੰਧੀ ਛਕ ਸਕਦਾ। ਅਤੇ ਬਾਕੀ ਵੀ ਇੱਥੇ ਲੰਗਰ ਹਾਲ ਬਹੁਤ ਸੋਹਣਾ ਲੰਗਰ ਹਾਲ ਬਣਿਆ, ਜਿੱਥੇ ਕੋਈ ਖੁਸ਼ੀ ਦੇ ਨਾਲ ਜੇ ਕਈ ਵਾਰੀ ਕੋਈ ਗਮੀ ਦੇ ਭੋਗ ਵੀ ਪੈਂਦੇ ਆ ਅਤੇ ਉਹ ਲੋਕ ਇੱਥੋਂ ਚੁਣਦੇ ਆ ਵੀ ਇੱਥੇ ਆ ਕੇ, ਕਿਉਂਕਿ ਇੱਥੇ ਖੁੱਲ੍ਹਾ ਪਾਰਕਿੰਗ ਦਾ, ਰਹਿਣ ਸਹਿਣ ਦਾ ਅਤੇ ਬੈਠਣ ਦਾ ਅਤੇ ਹੋਰ ਸਾਰਿਆਂ ਦਾ ਇਹ ਪੂਰਾ ਪ੍ਰਬੰਧ ਹੈ। ਤਾਂ ਕਰਕੇ ਫਿਰ ਇੱਥੇ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ। ਪਿੰਡ 'ਚ ਸਭ ਜਿਹੜੇ ਗੁਰੂ ਘਰ ਆ, ਸਾਰਿਆਂ ਦਾ ਸਤਿਕਾਰ ਹੈ। ਸਾਰੇ ਹੀ ਰਲ ਮਿਲ ਕੇ ਜਿਹੜੇ ਕੋਈ ਜਦੋਂ ਕੋਈ ਗੁਰੂਆਂ ਦਾ ਦਿਹਾੜਾ ਆਉਂਦਾ, ਉਹ ਰਲ ਮਿਲ ਕੇ ਸੰਗਤਾਂ ਅਲੱਗ ਅਲੱਗ ਦੇ ਹਿਸਾਬ ਨਾਲ ਵੀ ਜਿਹੜੇ ਕੋਈ ਪਹਿਲੇ, ਕੋਈ ਅੱਗੇ ਪਿੱਛੇ ਦਿਨ ਦਿਹਾੜਾ ਬਣਾ ਲੈਂਦੇ ਆ, ਉਹਦੇ ਨਾਲ ਪਿੰਡ 'ਚ ਬੜਾ ਵਧੀਆ ਸਰਦਾ, ਕਿਉਂਕਿ ਪਿੰਡ ਵੱਡਾ। ਅਤੇ ਇਹ ਤਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਸੋ ਇਹ ਹੁਣ ਪ੍ਰਕਾਸ਼ ਹੋਣਾ ਸਹਿਜ ਪਾਠ ਪਿੰਡ 'ਚ।